వేర <laughs> <laughs> ਵੀ ਬਿਕੋਸ ਆਰਕੀਲੀ ਫੇਵਰਟ ਜੀਦਾ ਤੋਨੂਂਡੋ ਅਦੇ ਕੀ ਡੀਟੇਲ ਕਹਿੰਦੇ ਆ ਉਹ ਵੀ ਨਹੀਂ ਕੋਈ ਕਾਰਨ ਇਹ ਨਹੀਂ ਭਰਿਆ ਨੰਦ ਅੱਜ ਇੰਦਾ ਇੰਨ ਸਾਈਟ ਤੇ ਕਾਰੀ ਮਾਈਟ ਐਕਸਕਲੂਸਿਵ ਇੰਟਰਵਿਊ ਜਿਹੜਾ ਬਾਹਰ ਦੇ ਬੰਦੇ ਜਿਹਨਾਂ ਵਾਲਾ ਹੈ ਜੀ ਤਰੇ ਸਪੋਰਟ ੰਡਾ ਟੇ ਅੰਗਰ ਆਊਟ ਆਇਦ ਜਨਵਰੀ ਲੋਡ ਥੈਂਕ ਯੂ അപ്പൊ എന്തോ എന്തോ കളികളുണ്ടോ ജാസ്മിനെ വീഡിയോ താങ്ക് യു താങ്ക് യു ഫോർ മെ സപ്പോ ਇਹ ਮਾਤਰਿਕ ਭਾਗ ਨੂੰ ਜਰੂਰੀ ਹੈ। ਤੁਸੀਂ ਕਿੰਨਾ ਕੁ ਤੁਸੀਂ ਕਿਹੜਾ ਡਾਕੂ ਨਾ ਕੋਣਾ ਪੂਰਾ ਮਸਤ ਮੈ ਲੱਭ। ਉਹ ਮੈਨੂੰ ਜਰੂਰੀ ਹੈ। ਮੈਨੂੰ ਜਰੂਰੀ ਹੈ। ਅੱਜ ਪਤਾ ਨਹੀਂ ਕਿ ਕਿੱਥੇ। அவருக்குற ஆளுக்கா அறிவிப்போ அது அது எங்களுக்கு இத்தம் ப்ளேம் கிடைக்கும் அறிஞர் எல்லாரும்